ਜੇ ਮੰਨ ਲਓ ਹਰਜੀਤ ਬਾਬੇ ਨੂੰ ਇਹ ਜ਼ਿਆਦਾ ਕੁੜੀਆਂ ਚੰਗੀਆਂ ਲੱਗਦੀਆਂ ਆ ਤੇ ਇਹ ਆਪਣੇ ਨਿਆਣਿਆਂ ਨੂੰ ਆਪਣੇ ਰਿਸ਼ਤੇਦਾਰਾਂ ਦੀਆਂ ਜੜੀਆਂ ਇਹਦੀਆਂ ਧੀਆਂ ਭੈਣਾਂ ਜਾਂ ਇਹਨਾਂ ਦੀਆਂ ਜਨਾਨੀਆਂ ਉਹਨਾਂ ਕੋ ਭੇਜ ਦੇਣ ਵੀ ਇਹ ਬਹੁਤ ਵਧੀਆ ਗੱਲ ਸਿੱਖ ਰਹੇ ਜੇ ਇਹਨੂੰ ਜ਼ਿਆਦਾ ਵਧੀਆ ਲੱਗਦਾ ਹੈ ਆਪਣੇ ਬੱਚਿਆਂ ਨੂੰ ਉਦਾਂ ਦੀ ਸਿੱਖਮਤ ਦੇ ਦੇਵੇ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਪੀੜ੍ਹੀ ਨੂੰ ਨਹੀਂ ਇਦਾਂ ਦੀ ਸਿੱਖਮਤ ਦੇਣੀ ਜਾਂਦੇ ਮ੍ਰਿਪਾਲ ਮਹਿਰੂ ਨੇ ਜੋ ਕੀਤਾ ਤੁਹਾਡੇ ਹਿਸਾਬ ਨਾਲ ਠੀਕ ਹੈ ਬਿਲਕੁਲ ਬਾਬਾ ਜੀ ਜੇ ਬੰਦਾ ਇੱਕ ਆਪਣੀ ਨੌਜਵਾਨੀ ਨੂੰ ਬੱਚਿਆਂ ਵਾਸਤੇ ਮੇਰੀ ਗੱਲ ਸੁਣੋ ਇਹਦਾ ਕਿਹਦਾ ਦਿਲ ਕਰਦਾ ਵੀ ਮੈਂ ਕਤਲ ਕਰਕੇ ਅੰਦਰ 3-4 ਸਾਲ ਲਾ ਕੇ ਆਵਾਂ ਕਿਹੜਾ ਬੰਦਾ ਆ ਦੱਸੋ ਹਰਜੀਤ ਸਿੰਘ ਕਰ ਦਵੇ ਦੀਪਕ ਲੁਥਰਾ ਨੇ ਤੁਸੀਂ ਦੇਖੀ ਸੀ ਵੀਡੀਓ ਕਾਦੀ ਕਾਦੀ ਕੀਤੀ ਸੀ ਇਹਨੇ ਕਿਹੜੀ ਗੱਲਾਂ ਕਹੀ ਸੀ ਉਹਨੂੰ ਬਾਕੀ ਕੰਟੈਕਟ ਤੇ ਥੋੜੀ ਕਹੀ ਸੀ ਉਹਨੇ ਜਿਹੜੀ ਉਹਨੇ ਕੋਈ ਗੰਦੀ ਵੀਡੀਓ ਬਣਾਈ ਸੀਗੀ ਜਿਹਦੇ ਉੱਪਰ ਉਹ ਦਵਾਈ ਦੀ ਪ੍ਰੋਮੋਸ਼ਨ ਕਰ ਰਹੀ ਆ ਉਹਦੇ ਤੇ ਅਮਰਤਪਾਲ ਮੈਰੋ ਨੇ ਕਿਹਾ ਸੀ ਜਿਹੜਾ ਉਹਦਾ ਆਪਣਾ ਕੋਈ ਪਰਸਨਲ ਆ ਉਹਦੇ ਉੱਪਰ ਨਹੀਂ ਸੀ ਉਹਨੇ ਕਿਹਾ ਆ ਆਪਣਾ ਉਹ ਪਰਸਨਲ ਕੁਝ ਕਰਦੇ ਆ ਤੇ ਉਹ ਕਰੀ ਜਾਣ ਆਪਣਾ ਕੋਈ ਵੀ ਵੀਡੀਓ ਬਣਾ ਰਿਆ ਆ ਕੋਈ ਹਾਸੇ ਵਾਲੀ ਬਣਾ ਰਿਆ ਠੀਕ ਆ ਆਪਣਾ ਕਰਨ ਪਰ ਜਦੋਂ ਤੁਸੀਂ ਪੰਜਾਬ ਦੇ ਗੱਲ ਆਂਦੀ ਆ ਉਦੋਂ ਫਰਕ ਪੈਂਦਾ ਆ ਉਹ ਕਹਿੰਦੇ ਪੈਨੇ ਕਿ ਬਈ ਵੀਡੀਓ ਬਣਾਈ ਜਾਂਦੀ ਆ ਇੰਸਟਾਗ੍ਰam ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਉਹਨਾਂ ਲੋਕਾਂ ਨੂੰ ਟਾਰਗੇਟ ਕਰ ਰਹੇ ਹੋ ਜੋ ਆਸਾਨੀ ਨਾਲ ਟਾਰਗੇਟ ਹੁੰਦੇ ਪਏ ਆ ਜਿਹੜੇ ਵੱਡੇ ਤਮਾਕਹਣੇ ਬੈਠੇ ਹੋਏ ਨੇ ਜਿਹੜੇ ਗੰਦ ਪ੍ਰਮੋਟ ਕਰਦੇ ਪਏ ਨੇ ਸ਼ਰੀਰ ਦਾ ਭਲੋਂਦੇ ਪਏ ਨੇ ਨੈਟਫਲਿਕਸ ਹੋ ਗਿਆ ਵੱਡੇ ਵੱਡੀ ਇਦਾਂ ਦੇ ਜਿਹੜੇ ਐਪ ਹੈਗੇ ਉਹਨਾਂ ਉੱਪਰ ਗੰਦ ਫੈਲਦਾ ਉਹਨਾਂ ਨੂੰ ਕਿਉਂ ਨਹੀਂ ਨਿੰਦ ਸਿੰਘ ਹੱਥ ਪਾਉਂਦੇ ਨੇ ਆ ਸੌਫਟ ਸੌਫਟ ਟਾਰਗੇਟ ਹੀ ਲੱਭਿਆ ਉਹਨਾਂ ਨੇ ਜਿਹੜਾ ਬੱਬਾ ਜੀ ਇਹ ਨੈਟਫਲਿਕਸ ਆ ਉਹਦੇ ਵਾਸਤੇ ਇੱਕ ਅਲੱਗ ਤਰ੍ਹਾਂ ਦੇ ਪੈਸੇ ਖਰਚਣੇ ਪੈਂਦੇ ਆ ਜਿਹੜਾ ਇੰਸਟਾਗ੍ਰam ਆ ਜਾਂ ਫੇਸਬੁੱਕ ਆ ਇਹ ਤਾਂ ਇੱਕ ਵਾਰੀ ਭਰ ਲਈ ਫ੍ਰੀ ਭਰੀ ਜਾਂਦੀ ਆ ਉਦੇ ਉੱਪਰ ਜੋ ਗੰਦਾ ਉਹ ਚੱਲੀ ਜਾਂਦੇ ਆ ਵਿੱਚ ਬੀਬੀਆਂ ਕਹਿੰਦੇ ਨਾ ਦੇਖੋ ਫਿਰ ਜੇ ਤੁਹਾਨੂੰ ਲੱਗਦਾ ਮੈਂ ਤਾਂ ਕਹਿੰਦਾ ਫਿਰ ਐਪ ਹੀ ਬੰਦ ਕਰ ਦਿਓ ਫਿਰ ਐਪ ਹੀ ਬੰਦ ਕਰ ਦਿਓ ਜਾਂ ਜਿਹੜੇ ਬੰਦੇ ਇਦਾਂ ਦੇ ਚਾਹਵਾਨ ਆ ਨਾ ਉਹ ਵੱਖਰੇ ਵੱਖਰੇ ਆਪਣਾ ਇਹ ਬਣਾ ਲੈਣ ਐ ਪਤੇ ਉੱਥੇ ਕਰੀ ਜਾਣ ਜੋ ਕਰ ਸਕਦੇ ਇਹ ਆਪਣਾ ਖਿਆਲ ਰੱਖੇ ਇਹਨੇ ਸਕਿਉਰਟੀ ਲੈਣੀ ਆ ਨਾ ਸੈਂਟਰ ਕੋ ਇਹ ਤਾਂ ਇਦਾਂ ਦੀਆਂ ਗੱਲਾਂ ਕਰਦਾ ਵੀ ਅਸੀਂ ਇਹਨੂੰ ਗਾਲਾਂ ਕੱਢੀਏ ਅਸੀਂ ਇਹਨੂੰ ਕੁਝ ਕਹੀਏ ਇਹਦੇ ਵਰਗੇ ਬੰਦੇ ਤਾਂ ਤਾਂ ਅਸੀਂ ਜਵਾਬ ਦੇਣਾ ਵੀ ਨਹੀਂ ਚੰਗਾ ਸਮਝੋ ਜਿਹੜਾ ਬੰਦਾ ਆ ਕੇ ਕਹਿ ਰਿਹਾ ਜੀ ਮੈਂ ਬਿਨਾ ਨਹਾਤੇ ਆ ਗਿਆ ਜੀ ਜਿਹੜੇ ਬੰਦੇ ਨੂੰ ਇੰਨੀ ਸੁਰਤ ਨਹੀਂ ਵੀ ਮੈਂ ਨਹਾ ਕੇ ਆਪਣੇ ਮਹਾਰਾਜ ਦਾ ਨਾਮ ਲੈ ਕੇ ਫੇਕ ਤੇ ਨਿਕਲਣਾ ਆ ਜਿਹਦੇ ਕੋਈ ਇੰਨਾ ਟਾਈਮ ਨਹੀਂ ਹੈਗਾ ਸਿਰਫ ਇਹ ਬੰਦਾ ਨਾ ਇੱਕ ਫੇਮਸੀ ਲੈਂਦਾ ਆ ਹੋਰ ਕੁਛ ਨਹੀਂ ਫੇਮਸੀ ਦੇ ਨਾਲ ਇਹਨੇ ਇੱਕ ਬਿਜ਼ਨਸ ਕੀਤਾ ਆ ਉਹ ਲੋਕਾਂ ਨੂੰ ਬਾਹਰ ਭੇਜਣ ਦਾ ਮੈਂ ਤਾਂ ਸਕੇ ਉਹਨਾਂ ਨੂੰ ਵੀ ਕਹੂੰਗਾ ਜਿਹੜੇ ਲੋਕੀ ਇਹਦੇ ਤੋਂ ਇਹਨੇ ਕਿਸੇ ਦੇ ਨਾਲ ਵੀ ਕੋਈ ਧੋਖੇਤਰਾ ਧੜੀ ਕੀਤੀ ਆ ਤਾਂ ਸਾਡੇ ਨਾਲ ਕੰਟੈਕਟ ਕਰਿਓ ਆਪਾਂ ਸਕੇ ਇਹਦੇ ਤੇ ਕਾਰਵਾਈ ਕਰੀਏ ਇਹਨੂੰ ਵੀ ਆਪਾਂ ਪੁੱਛਣ ਵਾਲੇ ਹੋਈਏ ਸਕੇ ਉਹ ਲੋਕ ਜਾਗਰੂਕ ਹੋਣ ਜਿਹੜੇ ਬੰਦਿਆਂ ਨਾਲ ਇਹ ਗਲਤ ਚੱਲ ਰਿਹਾ ਆ ਭਈ ਅਮਰਿਤਪਾਲ ਸਿੰਘ ਮੇਰੋ ਕੋਣ ਹੁੰਦਾ ਏ ਪੰਜਾਬ ਦੀਆਂ ਧੀਆਂ ਨੂੰ ਜਿਹੜਾ ਏ ਉਹ ਮਾਰਨ ਵਾਲਾ ਉਹਨਾਂ ਨੂੰ ਡਰੋਣ ਵਾਲਾ ਉਹਨਾਂ ਨੂੰ ਧਮਕਾਉਣ ਵਾਲਾ ਇਹਨੂੰ ਕਿਹਨੇ ਹੱਕ ਦੇ ਦਿੱਤਾ ਇਹ ਕੌਣ ਹੁੰਦਾ ਆ ਕਿਸੇ ਨਿਹੰਗ ਸਿੰਘ ਨੂੰ ਗੈਂਗਸਟਰ ਕਹਿਣ ਵਾਲਾ ਇਹਨੂੰ ਕਿਹਨੇ ਪਾਵਰ ਦਿੱਤੀ ਇਨੀ ਮੈਂ ਇਨੀ ਗੱਲ ਜਾਣਦਾ ਆ ਵੀ ਇਹਦੇ ਵਰਗਾ ਕਿਤੇ ਬਾਜ਼ਾਰ ਚ ਨਾ ਕੱਲਾ ਨਹੀਂ ਤੁਰ ਫਿਰ ਸਕਦਾ ਜਿੱਦਾਂ ਦੀਆਂ ਇਹ ਗੱਲਾਂ ਕਰਦੇ ਅਸੀਂ ਦੇਖੋ ਅਸੀਂ ਆਜ਼ਾਦ ਤੁਰੇ ਫਿਰਦੇ ਆ ਜਿੱਥੇ ਮਰਜ਼ੀ ਜਾਣੇ ਜਿੱਥੇ ਮਰਜ਼ੀ ਆਣੇ ਇਹਨਾਂ ਨੂੰ ਕਾ ਜਾਵੇ ਆਵੇ ਫਿਰ ਕੇ ਦਿਖਾਵੇ ਤਾਂ ਨਾਲ ਗਨਮੈਨ ਲੈ ਲੈਂਦੇ ਆ ਤੇ ਬਹਿ ਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ ਉਦਾਂ ਸਕਿਉਰਟੀ ਆਪਣਾ ਤਰਲਮੈਂਤ ਕਰਕੇ ਲੈ ਲਵੇ ਜੇ ਹੋਰ ਇਹਨੂੰ ਲੋੜ ਆ ਭਾਈ ਅਮਰਿਤਪਾਲ ਸਿੰਘ ਮੈਰੋ ਵੱਲੋਂ ਜੋ ਕੁਝ ਵੀ ਕੀਤਾ ਗਿਆ ਉਸ ਨੂੰ ਲੈ ਕੇ ਇਸ ਵਕਤ ਚਰਚਾਵਾਂ ਛੜੀਆਂ ਹੋਈਆਂ ਨੇ ਲਗਾਤਾਰ ਕਈ ਲੋਕ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਈ ਨੇ ਸਿੰਘ ਭਾਈ ਅਮਰਿਤਪਾਲ ਸਿੰਘ ਮੈਰੋ ਦੇ ਹੱਕ ਦੇ ਵਿੱਚ ਨੇ ਅਤੇ ਕਈ ਲੋਕ ਇਸ ਵਕਤ ਉਲਟ ਬਿਆਨ ਵੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਉਹਨਾਂ ਵਿੱਚੋਂ ਇੱਕ ਨੇ ਬਾਬਾ ਹਰਜੀਤ ਸਿੰਘ ਬਾਬਾ ਹਰਜੀਤ ਸਿੰਘ ਕਹਿੰਦੇ ਨੇ ਕਿ ਭਈ ਅਮਰਿਤਪਾਲ ਸਿੰਘ ਮੈਰੋ ਨੰਗ ਸਿੰਘਾਂ ਦੇ ਬਾਣੇ ਦੇ ਵਿੱਚ ਗੈਂਗਸਟਰ ਹੈ ਅਤੇ ਇਹ ਕੌਣ ਹੁੰਦਾ ਹੈ ਕੀ ਸਾਡੀ ਪੰਜਾਬ ਦੀਆਂ ਧੀਆਂ ਨੂੰ ਮਾਰਨ ਵਾਲਾ ਸਾਡੀ ਪੰਜਾਬ ਦੀ ਧੀਆਂ ਨੂੰ ਧਮਕਾਉਣ ਵਾਲਾ ਬੜੇ ਸਵਾਲ ਜਿਹੜੇ ਨੇ ਉਹਨਾਂ ਵੱਲੋਂ ਚੱਕੇ ਗਏ ਉਸ ਤੋਂ ਇਲਾਵਾ ਵੀ ਕਈ ਲੋਕ ਸਵਾਲ ਚੱਕਦੇ ਪਏ ਨੇ ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਮਾਨ ਸਿੰਘ ਜਥੇਦਾਰ ਦੁਆਬਾ ਜ਼ੋਨ ਬੁੱਢਾ ਦਲ ਦੇ ਮੌਜੂਦ ਨੇ ਗੱਲਬਾਤ ਕਰਦੇ ਆਂ ਬਾਬਾ ਜੀ ਅੱਜ ਦਾ ਫਤਵੀ ਸਾਂਝ ਬੁਲਾਉਂਦੇ ਆਏ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਰ ਬਾਬਾ ਜੀ ਲਗਾਤਾਰ ਜਿਸ ਤਰੀਕੇ ਦੇ ਨਾਲ ਇਹ ਵਿਵਾਦ ਚੱਲ ਰਿਹਾ ਹੈਗਾ ਪਹਿਲਾਂ ਤਾਂ ਵਿਵਾਦ ਨੂੰ ਤੁਸੀਂ ਕਿਵੇਂ ਦੇਖਦੇ ਹੋ ਦੈਨ ਉਸ ਤੋਂ ਬਾਅਦ ਜੋ ਬਿਆਨ ਆਇਆ ਹੈਗਾ ਉਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੈਗੇ ਹੋ ਲਗਾਤਾਰ ਟਿੱਪਣੀਆਂ ਹੋ ਰਹੀਆਂ ਨੇ ਭਾਈ ਅਮਰਿਤਪਾਲ ਸਿੰਘ ਮੈਰੋ ਹੁਰਾ ਦੇ ਉੱਪਰ ਤੁਹਾਡਾ ਕੀ ਸਟੈਂਡ ਹੈ ਪਹਿਲਾਂ ਮੈਨੂੰ ਜਰੂਰ ਇਹ ਜਾਨਣਾ ਚਾਹੂੰਗਾ ਮੇਰਾ ਤਾਂ ਸਟੈਂਡ ਇਹ ਹੈ ਵੀ ਜੋ ਪੰਜਾਬ ਨੂੰ ਨੌਜਵਾਨੀ ਨੂੰ ਬਚਾਉਣ ਵਾਸਤੇ ਜੇ ਸਾਨੂੰ ਆਪਣੀਆਂ ਕੁਰਬਾਨੀਆਂ ਵੀ ਦੇਣੀਆਂ ਪੈਣ ਤੇ ਤੇ ਕੋਈ ਚੱਕਰ ਨਹੀਂ ਅੱਗੇ ਵੀ ਸਿੰਘ ਕੁਰਬਾਨੀਆਂ ਦਿੰਦੇ ਆਏ ਆ ਗਾਾਂ ਵੀ ਕੁਰਬਾਨੀਆਂ ਦਵਾਂਗੇ ਜਿਹੜੇ ਬੱਚੇ ਅੱਜ ਕੱਲ ਨਿਕੇ ਨਿਕੇ ਮੈਂ ਅੱਗੇ ਵੀ ਗੱਲ ਦੱਸੀ ਸੀ ਇਦਾਂ ਦੇ ਘਣਾਉਣੇ ਕੰਮ ਹੋ ਰਿਹਾ ਨੈਟ ਤੋਂ ਦੇਖ ਦੇਖ ਕੇ ਲੋਕੀ ਬਾਬਾ ਜੀ 1.5 ਸਾਲ ਦੀ ਬੱਚੀ ਨਾਲ ਬਲਾਤਕਾਰ ਤੱਕ ਹੋ ਗਿਆ ਕਿੱਥੇ ਬੈਠੇ ਆ ਉਦੋਂ ਤਾਂ ਕੋਈ ਬੋਲਦਾ ਨਹੀਂ ਜਦੋਂ ਸਾਡੀਆਂ ਬੱਚੀਆਂ ਨਾਲ ਬਲਾਤਕਾਰ ਹੁੰਦਾ ਦਿੱਲੀ ਕਿੱਡਾ ਵੱਡਾ ਕਾਂਡ ਹੋਇਆ ਸੀਗਾ ਅਸੀਂ ਆਪਣੇ ਬੱਚਿਆਂ ਨੂੰ ਕੋਈ ਚੰਗੀ ਮਤ ਦਈਏ ਜੇ ਕੋਈ ਚੀਜ਼ ਕੋਈ ਪਲੇਟਫਾਰਮ ਸਾਨੂੰ ਮਿਲਿਆ ਆ ਉਹ ਤੋਂ ਤਾਂ ਆਪਾਂ ਚੰਗੇ ਮੈਸੇਜ ਵੀ ਦੇ ਸਕਦੇ ਆ ਇਹ ਕੀ ਆ ਵੀ ਉੱਥੇ ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਜਿਹੜੀ ਉਹ ਜਨਾਨੀ ਸੀ ਉਹ ਨਸ਼ੇ ਨੂੰ ਪ੍ਰਮੋਟ ਕਰ ਰਹੀ ਆ ਛੋਟੇ-ਬੋਟੇ ਕੱਪੜੇ ਪਾ ਕੇ ਗੰਦੀਆਂ ਗੱਲਾਂ ਕਰਕੇ ਇਹ ਸਿਰਫ ਆਪਣੀ ਕਮਾਈ ਵਾਸਤੇ ਕਰਦੇ ਆ ਨਾ ਕਿ ਸਾਨੂੰ ਇਹ ਕੋਈ ਸਿੱਖ ਮਤ ਦੇਣ ਨੂੰ ਕਰਦੇ ਆ ਜੇ ਮੰਨ ਲਓ ਹਰਜੀਤ ਬਾਬੇ ਨੂੰ ਇਹ ਜ਼ਿਆਦਾ ਕੁੜੀਆਂ ਚੰਗੀਆਂ ਲੱਗਦੀਆਂ ਆ ਤੇ ਇਹ ਆਪਣੇ ਨਿਆਣਿਆਂ ਨੂੰ ਆਪਣੇ ਰਿਸ਼ਤੇਦਾਰਾਂ ਦੀਆਂ ਜਿਹੜੀਆਂ ਇਹਦੀਆਂ ਧੀਆਂ ਪੈਣਾ ਜਾਂ ਇਹਨਾਂ ਦੀਆਂ ਜਨਾਨੀਆਂ ਉਹਨਾਂ ਕੋ ਭੇਜ ਦੇਣ ਵੀਰ ਬਹੁਤ ਵਧੀਆ ਗੱਲ ਸਿੱਖ ਰਹੇ ਜੇ ਇਹਨੂੰ ਜਿਆਦਾ ਵਧੀਆ ਲੱਗਦਾ ਹੈ ਆਪਣੇ ਬੱਚਿਆਂ ਨੂੰ ਉਦਾਂ ਦੀ ਸਿੱਖਮਤ ਦੇ ਦੇਵੇ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਪੀੜ੍ਹੀ ਨੂੰ ਨਹੀਂ ਇਦਾਂ ਦੀ ਸਿੱਖਮਤ ਦੇਣੀ ਜਾਂਦੇ ਜੋ ਉਹਨਾਂ ਨੇ ਦੇਖੋ 2022 ਦੇ ਇੱਕ ਬੰਦੇ ਸਮਝਾ ਰਹੇ ਆ ਸਾਰੀਆਂ ਵੀਡੀਓ ਆ ਚੁੱਕੀਆਂ ਜੇ ਉਹਨੂੰ ਨਹੀਂ ਸਮਝ ਲੱਗ ਰਿਹਾ ਸੀ ਪ੍ਰਸ਼ਾਸਨ ਨੂੰ ਅਗਲੇ ਕਹਿ ਰਹੇ ਸੀ ਲਾਈਵ ਹੋ ਹੋ ਉਹ ਕਹਿ ਰਹੇ ਸੀ ਵੀ ਜਿਹੜੇ ਬੰਦੇ ਇਦਾਂ ਦੇ ਗੰਦੇ ਕੰਟੈਕਟ ਬਣਾਉਂਦੇ ਆ ਉਹ ਬੰਦ ਕਰ ਦਿਓ ਸਿਰਫ ਇਹੀ ਗੱਲ ਕਹੀ ਸੀ ਵੀ ਗੰਦੇ ਕੰਟੈਕਟ ਬੰਦ ਕਰ ਦਿਓ ਜੋ ਆਪਣੇ ਰੋਜ਼ਗਾਰ ਵਾਸਤੇ ਕਰਦੇ ਉਹ ਕਰੀ ਜਾਣ ਸਾਨੂੰ ਕੀ ਪ੍ਰੋਬਲਮ ਹੈ ਜਿਹੜਾ ਕੋਈ ਗੰਦਾ ਕੰਟੈਕਟ ਆ ਉਹਨੂੰ ਤਾਂ ਤੁਸੀਂ ਠੱਲ ਪਾਓ ਬਾਬਾ ਹਰਜੀਤ ਖੂਰੀ ਕਹਿੰਦੇ ਪਏ ਨੇ ਕਿ ਬਈ ਭਾਈ ਅਮਰਿਤਪਾਲ ਸਿੰਘ ਮੈਰੋ ਕੌਣ ਹੁੰਦਾ ਹੈ ਪੰਜਾਬ ਦੀਆਂ ਧੀਆਂ ਨੂੰ ਜਿਹੜਾ ਹੈ ਉਹ ਮਾਰਨ ਵਾਲਾ ਉਹਨਾਂ ਨੂੰ ਡਰੋਣ ਵਾਲਾ ਉਹਨਾਂ ਨੂੰ ਧਮਕਾਉਣ ਵਾਲਾ ਇਹਨੂੰ ਕਿਹਨੇ ਹੱਕ ਦੇ ਦਿੱਤਾ ਬਾਬਾ ਜੀ ਹੱਕ ਸਾਨੂੰ ਸਾਡੇ ਨਾ ਉਹਨੂੰ ਪਤਾ ਆ ਹਰਜੀਤ ਸਿੰਘ ਨੂੰ ਜਾਂ ਤਾਂ ਚੰਗੀ ਤਰ੍ਹਾਂ ਪਤਾ ਨਹੀਂ ਪੰਜਾਬ ਬਾਰੇ ਫੇਰ ਇਹ ਗੱਲ ਕਰੇ ਉਹਨੂੰ ਪਤਾ ਆ ਸਾਡੇ ਸਾਡੇ ਮਹਾਰਾਜ ਨੇ ਸਾਨੂੰ ਹੱਕ ਦਿੱਤੇ ਹੋਏ ਆ ਅਸੀਂ ਆਪਣੇ ਮਹਾਰਾਜ ਦੇ ਕਾਨੂੰਨ ਨੂੰ ਫੋਲੋ ਕਰਦੇ ਆ ਮਹਾਰਾਜ ਨੇ ਇਹ ਹੱਕ ਦਿੱਤੇ ਕਿ ਔਰਤਾਂ ਦੇ ਉੱਪਰ ਹੱਥ ਚੱਕੇ ਜਾਵਨ ਨੂੰ ਮਾਰ ਦਿੱਤਾ ਜਾਵੇ ਨਹੀਂ ਬਿਲਕੁਲ ਨਹੀਂ ਪਰ ਜਿਹੜਾ ਕੋਈ ਗਾਂਧੀ ਇੰਨਾ ਪਾ ਰਿਹਾ ਆ ਪਰ ਉਹਨੂੰ ਠੱਲ ਤਾਂ ਪਾਣੀ ਪੈਣੀ ਆ ਨਾ ਅੰਮ੍ਰਿਤਪਾਲ ਮੈਰੂ ਨੇ ਜੋ ਕੀਤਾ ਤੁਹਾਡੇ ਹਿਸਾਬ ਨਾਲ ਠੀਕ ਹੈ ਬਿਲਕੁਲ ਬਾਬਾ ਜੀ ਜੇ ਬੰਦਾ ਇੱਕ ਆਪਣੀ ਨੌਜਵਾਨੀ ਨੂੰ ਬੱਚਿਆਂ ਵਾਸਤੇ ਮੇਰੀ ਗੱਲ ਸੁਣੋ ਕਿਹਦਾ ਸ਼ੌਂਕ ਕਿਹਦਾ ਦਿਲ ਕਰਦਾ ਵੀ ਮੈਂ ਕਤਲ ਕਰਕੇ ਅੰਦਰ 3-4 ਸਾਲ ਲਾ ਕੇ ਆਵਾਂ ਕਿਹੜਾ ਬੰਦਾ ਆ ਦੱਸੋ ਹਰਜੀਤ ਸਿੰਘ ਕਰ ਦਵੇ ਹਾਂਜੀ ਜੇਲ੍ਹ ਇਦਾਂ ਹੀ ਇਦਾਂ ਹੀ ਕੱਟੀ ਜਾਂਦੀ ਆ ਸਾਡੇ ਸਿੰਘ ਅੱਗੇ 33 34 35 35 ਸਾਲ ਹੋ ਗਏ ਜੇਲਾਂ ਕੱਟਦਿਆਂ ਨੂੰ ਬਾਬਾ ਜੀ ਜੇਲ੍ਹ ਬੜੀ ਔਖੀ ਆ ਕੱਟਣੀ ਇਹ ਤਾਂ ਐਵੇਂ ਵੀ ਟੀਵੀ ਮੋਰੇ ਖੜ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਆ ਜਿਹੜੇ ਜੇਲਾਂ 'ਚ ਰਹਿੰਦੇ ਉਹਨਾਂ ਨੂੰ ਪਤਾ ਜੇ ਉਹਨਾਂ ਨੇ ਬਾਅਦ 'ਚ ਕੋਈ ਕਾਨੂੰਨ ਆਪਣੇ ਹੱਥ 'ਚ ਲਿਆ ਆ ਤੇ ਸਜ਼ਾ ਵੀ ਆਪਾਂ ਨੂੰ ਮਿਲਣੀ ਆ ਠੀਕ ਹੈ ਜੀ ਇਹ ਆ ਵੀ ਇਹ ਇੰਨੇ ਕੰਮ ਦੇ ਨਾਲ ਤੁਸੀਂ ਆਪ ਦੇਖੋ ਕਈ ਲੋਕ ਆਪਕੇ ਟੀਵੀ ਚੈਨਲਾਂ ਤੇ ਫੇਸਬੁੱਕ ਤੇ ਮਾਫੀ ਮੰਗ ਰਹੇ ਆ ਵੀ ਅਸੀਂ ਗੰਦੇ ਕੰਡੈਕਟ ਨਹੀਂ ਬਣਾਵਾਂਗੇ ਸਾਡਾ ਮਕਸਦ ਸਿਰਫ ਸਿੱਖ ਖਾਲਸੇ ਦਾ ਇਹੀ ਆ ਵੀ ਆਪਾਂ ਇੱਕ ਖੁਸ਼ਹਾਲ ਪੰਜਾਬ ਚਾਹੁੰਦੇ ਆ ਜਿਹਦੇ ਵਿੱਚ ਸਾਰੇ ਧਰਮਾਂ ਨੂੰ ਇੱਕੋ ਜੀ ਮਾਨਤਾ ਹੋਵੇ ਇੱਥੇ ਕੋਈ ਧੀਆਂ ਭੈਣਾਂ ਦੀ ਇੱਜ਼ਤ ਨੂੰ ਖਤਰਾ ਨਾ ਹੋਵੇ ਸਾਡੇ ਸ਼ੁਰੂ ਤੋਂ ਇਹੀ ਮੋਟਿਵ ਰਹੇ ਆ ਹੂੰ ਬਾਬਾ ਹਰਜੀਤ ਹੋਰੀ ਕਹਿੰਦੇ ਨੇ ਕਿ ਬਈ ਭਾਈ ਅਮਰਿਤਪਾਲ ਸਿੰਘ ਮੈਰੋ ਹੋਰੀ ਨਿਹੰਗ ਸਿੰਘ ਦੇ ਬਾਨੇ ਦੇ ਵਿੱਚ ਜਿਹੜਾ ਐ ਉਹ ਗੈਂਗਸਟਰ ਐ ਜਿਸ ਨੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਨੇ ਮੈਨੂੰ ਦੋ ਮੈਂ ਇਹਨੂੰ ਫੜ ਕੇ ਲਿਆਉਣਾ ਵਾ ਤੇ ਇਹਦੇ ਉੱਪਰ ਜੋ ਬੰਦ ਦੀ ਕਾਰਵਾਈ ਉਹ ਕਰਾਵਾਂਗਾ ਇਹ ਆਪਣਾ ਖਿਆਲ ਰੱਖੇ ਇਹਨੇ ਸਕਿਉਰਟੀ ਲੈਣੀ ਆ ਨਾ ਸੈਂਟਰ ਕੋ ਇਹ ਤਾਂ ਇਦਾਂ ਦੀਆਂ ਗੱਲਾਂ ਕਰਦਾ ਵੀ ਅਸੀਂ ਇਹਨੂੰ ਗਾਲਾਂ ਕੱਢੀਏ ਅਸੀਂ ਇਹਨੂੰ ਕੁਝ ਕਹੀਏ ਇਹਦੇ ਵਰਗੇ ਬੰਦੇ ਦਾ ਤਾਂ ਅਸੀਂ ਜਵਾਬ ਦੇਣਾ ਵੀ ਨਹੀਂ ਚੰਗਾ ਸਮਝੇ ਜਿਹੜਾ ਬੰਦਾ ਆ ਕੇ ਕਹਿ ਰਿਹਾ ਜੀ ਮੈਂ ਬਿਨਾ ਨਹਾਤੇ ਆ ਗਿਆ ਜੀ ਜਿਹੜੇ ਬੰਦੇ ਨੂੰ ਇੰਨੀ ਸੁਰਤ ਨਹੀਂ ਵੀ ਮੈਂ ਨਹਾ ਕੇ ਆਪਣੇ ਮਹਾਰਾਜ ਦਾ ਨਾਮ ਲੈ ਕੇ ਫੇਕ ਤੇ ਨਿਕਲਣਾ ਆ ਜਿਹਦੇ ਕੋਈ ਇੰਨਾ ਟਾਈਮ ਨਹੀਂ ਹੈਗਾ ਹੂੰ ਬੱਬਾ ਜੀ ਇਹ ਕੌਣ ਹੁੰਦਾ ਇਹ ਆਪਣਾ ਖਿਆਲ ਰੱਖੇ ਜੇ ਇਹਦੇ ਵਿੱਚ ਬਾਲੀ ਕਾਂਡੇ ਆ ਨਾ ਤੇ ਸਿੰਘ ਸਾਰੇ ਵਿਹਲੇ ਆ ਇਹਦੇ ਲਾਗੇ ਲਾਗੇ ਬਥੇਰੇ ਵਿਹਲੇ ਆ ਇਹ ਆਪਣੀ ਸਕਿਉਰਟੀ ਹਾਈ ਕੋਰਟ ਚ ਲਿਖ ਕੇ ਦੇ ਦਿਓ ਮੈਨੂੰ ਨਹੀਂ ਸਕਿਉਰਟੀ ਦੀ ਲੋੜ ਹੂੰ ਇਹ ਆ ਜਵੇ ਮੈਦਾਨ ਚ ਇਹ ਫੜ ਲਵੇ ਹੂੰ ਆਵੇ ਤਾਂ ਸਹੀ ਗੱਲਾਂ ਬਾਬਾ ਜੀ ਟੀਵੀ ਮੋਰੇ ਬਹਿ ਕੇ ਅਸੀਂ ਵੀ ਕਰੀ ਜਾਂਦੇ ਹਾਂ ਸਾਡੇ ਨਾਲ ਗੱਲ ਕਰ ਲਵੇ ਜਦੋਂ ਮਰਜ਼ੀ ਆ ਕੇ ਬਹਿ ਕੇ ਗੱਲ ਕਰੇ ਇਹ ਸਾਨੂੰ ਕੀ ਮਤਾਂ ਦਿੰਦਾ ਆ ਅੱਛਾ ਮੈਂ ਤਾਂ ਆਪਣੇ ਜਥੇਦਾਰਾਂ ਨੂੰ ਬੇਨਤੀ ਕਰੂੰਗਾ ਵੀ ਇਹ ਹਰ ਵਾਰੀ ਬੰਦਾ ਗਲਤ ਬਿਆਨ ਦਿੰਦਾ ਆ ਜਾਂ ਤਾਂ ਸਾਡੇ ਜਥੇਬੰਦੀਆਂ ਇਹਨੂੰ ਨੱਥ ਪਾਣ ਠੀਕ ਆ ਬਾਬਾ ਜੀ ਅਸੀਂ ਆਪਣੇ ਸਾਰੇ ਜਥੇਦਾਰਾਂ ਨੂੰ ਕਵਾਂਗੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਕਵਾਂਗੇ ਵੀ ਜਿਹੜੇ ਬੰਦੇ ਐਦਾਂ ਬਿਆਨ ਦਿੰਦੇ ਆ ਜਾਂ ਜੇ ਇਹਨੂੰ ਜ਼ਿਆਦਾ ਤਕਲੀਫ ਹੈ ਛੱਡ ਦੇਵੇ ਇਹ ਬਾਣਾ-ਬਾਣਾ ਛੱਡ ਦੇਵੇ ਨਿਹੰਗਾਂ ਸੰਗਾਂ ਦਾ ਇਹਨੂੰ ਜ਼ਿਆਦਾ ਤਕਲੀਫ ਇਹ ਕੌਣ ਹੁੰਦਾ ਆ ਕਿਸੇ ਨਿਹੰਗ ਸਿੰਘ ਨੂੰ ਗੈਂਗਸਟਰ ਕਹਿਣ ਵਾਲਾ ਇਹਨੂੰ ਕਿਹਨੇ ਪਾਵਰ ਦਿੱਤੀ ਹੈ ਨਹੀਂ ਮੈਂ ਇੰਨੀ ਗੱਲ ਜਾਣਦਾ ਆ ਵੀ ਇਹਦੇ ਵਰਗਾ ਕਿਤੇ ਬਾਜ਼ਾਰ 'ਚ ਨਾ ਕੱਲਾ ਨਹੀਂ ਤੁਰ ਫਿਰ ਸਕਦਾ ਜਿੱਦਾਂ ਦੀ ਇਹ ਗੱਲਾਂ ਕਰਦੇ ਅਸੀਂ ਇਹ ਦੇਖੋ ਅਸੀਂ ਆਜ਼ਾਦ ਤੁਰੇ ਫਿਰਦੇ ਆ ਜਿੱਥੇ ਮਰਜ਼ੀ ਜਾਣੇ ਜਿੱਥੇ ਮਰਜ਼ੀ ਆਣੇ ਇਹਨਾਂ ਨੂੰ ਕਹੇ ਜਾਵੇ ਆਵੇ ਫਿਰ ਕੇ ਦਿਖਾਵੇ ਤਾਂ ਨਾਲ ਗਨਮੈਨ ਲੈ ਲੈਂਦੇ ਆ ਤੇ ਬਹਿ ਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ ਉਦਾਂ ਸਕਿਉਰਟੀ ਆਪਣਾ ਤਰਲਾ ਮਿਹਨਤ ਕਰਕੇ ਲੈ ਲਵੇ ਜੇ ਹੋਰ ਇਹਨੂੰ ਲੋਡ ਆਦਾ ਅੱਛਾ ਹੁਣ ਬੜੀ ਇੰਟਰਵਿਊਜ਼ ਜਿਹੜੀਆਂ ਨੇ ਉਹ ਇਹਨਾਂ ਬਾਬਾ ਜੀ ਦੀ ਹੋ ਰਹੀ ਹੈ ਹਰਜੀਤ ਖੋਰਾ ਦੀ ਹੋ ਰਹੀ ਹੈ ਕਹਿੰਦੇ ਪਏ ਨੇ ਕਿ ਬਈ ਅਮਰਿਤਪਾਲ ਸਿੰਘ ਮਹਿਰੂ ਕੌਣ ਹੈਗਾ ਅਮਰਿਤਪਾਲ ਸਿੰਘ ਮਹਿਰੂ ਬਾਰੇ ਦੱਸੀ ਜਾ ਰਹੇ ਨੇ ਅਤੇ ਉਹ ਦੱਸਦੇ ਪਏ ਨੇ ਕਿ ਇਹ ਤਾਂ ਬਈ ਮੁਸਲਮਾਨ ਸੀਗਾ ਤੇ ਉਸ ਤੋਂ ਬਾਅਦ ਇਹ ਸਿੰਘ ਸਜਿਆ ਤੇ ਉਸ ਤੋਂ ਬਾਅਦ ਇਹਨੇ ਇਸ ਤਰੀਕੇ ਦਾ ਜੜਾ ਹੈ ਉਹ ਹਾ ਹਾ ਘਰ ਮਚਾਇਆ ਹੋਇਆ ਹੈ ਇਦਾਂ ਦੇ ਬਿਆਨ ਦੇ ਰਹੇ ਨੇ ਉਹਨਾਂ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਬਾਬਾ ਜੀ ਉਹ ਸਿੱਖੀ ਨੂੰ ਪ੍ਰੇਮ ਕਰਦਾ ਆ ਅਮਰਤਪਾਲ ਬਹਿਰੋ ਉਹਨੂੰ ਪਤਾ ਸਿੱਖੀ ਕੀ ਆ ਸਿੱਖੀ ਬਾਬਾ ਜੀ ਬਹੁਤ ਸਿੱਖ ਇਹਨੂੰ ਤਾਂ ਪਤਾ ਹੀ ਨਹੀਂ ਹਰਜੀਤ ਸਿੰਘ ਨੂੰ ਅੱਬਾ ਜੀ ਇਹਨੂੰ ਇਹ ਗੱਲਾਂ ਦਾ ਨਹੀਂ ਪਤਾ ਹੈਗਾ ਤੇ ਉਹ ਬਿਆਨ ਕਿਉਂ ਦੇ ਰਹੇ ਨਹੀਂ ਜੇ ਕੁਝ ਪਤਾ ਨਹੀਂ ਹੈਗਾ ਫੇਮ ਸੀ ਫੇਮ ਸੀ ਲੈਣ ਨੂੰ ਰਾਮ ਮੰਦਰ ਦਾ ਇਹਨੇ ਜਾ ਕੇ ਦੇਖੋ ਲੰਗਰ ਪ੍ਰਸ਼ਾਦਾ ਲਾਤਾ ਕੋਈ ਗੱਲ ਨਹੀਂ ਬਾਬਾ ਜੀ ਅਸੀਂ ਵੀ ਇੱਥੇ ਪ੍ਰੋਗਰਾਮਾਂ ਤੇ ਆਪਣੇ ਹਿੰਦੂ ਵੀਰਾਂ ਦੇ ਨਾਲ ਕਰਦੇ ਆਂ ਰਵਿਦਾਸ ਮਹਾਰਾਜ ਦੇ ਪ੍ਰੋਗਰਾਮ ਤੇ ਕਰਦੇ ਆਂ ਵਾਲਮੀਕ ਮਹਾਰਾਜ ਦੇ ਪ੍ਰੋਗਰਾਮ ਤੇ ਅਸੀਂ ਵੀ ਜਾਂਦੇ ਆਂ ਪਰ ਇਹਨੂੰ ਕਦੀ ਤੁਸੀਂ ਹੋਰ ਪ੍ਰੋਗਰਾਮਾਂ ਤੇ ਦੇਖਿਆ ਸਿਰਫ ਇਹ ਬੰਦਾ ਨਾ ਇੱਕ ਫੇਮਸੀ ਲੈਂਦਾ ਆ ਹੋਰ ਕੁਝ ਨਹੀਂ ਫੇਮਸੀ ਦੇ ਨਾਲ ਇਹਨੇ ਇੱਕ ਬਿਜ਼ਨਸ ਕੀਤਾ ਆ ਬਹੁ ਲੋਕਾਂ ਨੂੰ ਬਾਹਰ ਭੇਜਣ ਦਾ ਮੈਂ ਤਾਂ ਸਕੇ ਉਹਨਾਂ ਨੂੰ ਵੀ ਗਾਊਂਗਾ ਜਿਹੜੇ ਲੋਕੀ ਇਹਦੇ ਤੋਂ ਇਹਨੇ ਕਿਸੇ ਦੇ ਨਾਲ ਵੀ ਕੋਈ ਧੋਖੇ ਤਰ੍ਹਾਂ ਧੜੀ ਕੀਤੀ ਆ ਤਾਂ ਸਾਡੇ ਨਾਲ ਕੰਟੈਕਟ ਕਰਿਆ ਆਪਾਂ ਸਕੇ ਇਹਦੇ ਤੇ ਕਾਰਵਾਈ ਕਰੀਏ ਇਹਨੂੰ ਵੀ ਆਪਾਂ ਪੁੱਛਣ ਵਾਲੇ ਹੋਈਏ ਸਕੇ ਉਹ ਲੋਕ ਜਾਗਰੂਕ ਹੋਣ ਜਿਹੜੇ ਬੰਦਿਆਂ ਨਾਲ ਇਹ ਗਲਤ ਚੱਲ ਰਿਹਾ ਆ ਫੇਰ ਆਪਾਂ ਇਹਨੂੰ ਪੁੱਛਾਂਗੇ ਵੀ ਤੂੰ ਕੀ ਕਰਦਾ ਮੈਂ ਤਾਂ ਸਾਰੇ ਵੀਰਾਂ ਨੂੰ ਇਹ ਬੇਨਤੀ ਲਾਉਂਗਾ ਵੀ ਜੇ ਕਿਸੇ ਨੇ ਕਿਸੇ ਦੇ ਨਾਲ ਇਹਨੇ ਠੱਗੀ ਠੋਰੀ ਕੀਤੀ ਆ ਜਾਂ ਕਿਸੇ ਤਰ੍ਹਾਂ ਦੀ ਗਲਤ ਹਰਕਤ ਕੀਤੀ ਆ ਤਾਂ ਉਹ ਕੰਟੈਕਟ ਕਰੇ ਜਿਹੜੇ ਬੰਦਿਆਂ ਦੇ ਨਾਲ ਆਪਾਂ ਇਹਨੂੰ ਵੀ ਪੁੱਛੀਏ ਬਿਠਾ ਕੇ ਦੀਪਕ ਲੁਥਰਾ ਹੋਰੀ ਬੜੇ ਸਵਾਲ ਚੱਕਰੇ ਨੇ ਇਸ ਵਕਤ ਪਹਿਲਾ ਜਦੋਂ ਭਾਈ ਅਮਰਿਤਪਾਲ ਸਿੰਘ ਹੋਰ ਮੈਰੋ ਨੂੰ ਮਿਲੇ ਸੀਗੇ ਉਦੋਂ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਗੱਲਬਾਤ ਕਰਕੇ ਤੋੜਿਆ ਤੇ ਉਸ ਤੋਂ ਬਾਅਦ ਉਦੋਂ ਤੱਕ ਕੋਈ ਬਿਆਨ ਨਹੀਂ ਆਇਆ ਪਰ ਹੁਣ ਜਦੋਂ ਕਮਲਕੌਰ ਭਾਬੀ ਵਾਲਾ ਇਨਸੀਡੈਂਟ ਹੋਇਆ ਤੇ ਅਮਰਿਤਪਾਲ ਸਿੰਘ ਮੈਰੋ ਦੇ ਉੱਪਰ ਜਦੋਂ ਕਾਰਵਾਈ ਹੋਣ ਲੱਗ ਪਈ ਹੈ ਤੇ ਉਦੋਂ ਉਹ ਬਿਆਨ ਜਿਹੜੇ ਨੇ ਉਹ ਦਿੰਦੇ ਪਏ ਨੇ ਉਹਨਾਂ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਦੀਪਕ ਲੁਥਰਾ ਨੇ ਤੁਸੀਂ ਦੇਖੀ ਸੀ ਵੀਡੀਓ ਕਾਦੀ ਕਾਦੀ ਕੀਤੀ ਸੀ ਇਹਨਾਂ ਕਿਹੜੀ ਗੱਲਾਂ ਕਹਿਆ ਸੀ ਉਹਨੂੰ ਬਾਕੀ ਕੰਟੈਕਟਰ ਤੇ ਥੋੜੀ ਕਹਿਆ ਸੀ ਉਹਨੇ ਜਿਹੜੀ ਉਹਨੇ ਕੋਈ ਗੰਦੀ ਵੀਡੀਓ ਬਣਾਈ ਸੀਗੀ ਜਿਹਦੇ ਉੱਪਰ ਉਹ ਦਵਾਈ ਦੀ ਪ੍ਰੋਮੋਸ਼ਨ ਕਰ ਰਹੀ ਆ ਉਹਦੇ ਤੇ ਅਮਰਤਪਾਲ ਮਹਿਰੋ ਨੇ ਕਿਹਾ ਸੀ ਜਿਹੜਾ ਉਹਦਾ ਆਪਣਾ ਕੋਈ ਪਰਸਨਲ ਆ ਉਹਦੇ ਉੱਪਰ ਨਹੀਂ ਸੀ ਉਹਨੇ ਕਿਹਾ ਆ ਆਪਣਾ ਉਹ ਪਰਸਨਲ ਕੁਝ ਕਰਦੇ ਆ ਤੇ ਉਹ ਕਰੀ ਜਾਣ ਆਪਣਾ ਕੋਈ ਵੀ ਵੀਡੀਓ ਬਣਾ ਰਿਆ ਆ ਕੋਈ ਹਾਸੇ ਵਾਲੀ ਬਣਾ ਰਿਆ ਠੀਕ ਆ ਆਪਣਾ ਕਰਨ ਪਰ ਜਦੋਂ ਤੁਸੀਂ ਪੰਜਾਬ ਦੇ ਗੱਲ ਆਂਦੀ ਆ ਉਦੋਂ ਫਰਕ ਪੈਂਦਾ ਆ بس ਮੇਰੇ ਦੋ ਕੋ ਬਸ ਆਖਰੀ ਸਵਾਲ ਹੈਗੇ ਨੇ ਬਾਬਾ ਜੀ ਜਿਸ ਤਰੀਕੇ ਦੇ ਨਾਲ ਹੁਣ ਸਾਰਾ ਮਾਹੌਲ ਘੜਿਆ ਗਿਆ ਤੇ ਹਰਜੀਤ ਬਾਬੇ ਵੱਲੋਂ ਜੋ ਬਿਆਨ ਦਿੱਤਾ ਜਾ ਰਿਹਾ ਉਹ ਕਹਿੰਦੇ ਪਏ ਨੇ ਕਿ ਬਈ ਜਿਹੜਾ ਅਮਰਿਤਪਾਲ ਸਿੰਘ ਮਹਿਰੂ ਹੈ ਉਹ ਮੁਸਲਮਾਨ ਧਰਮ ਦੇ ਵਿੱਚੋਂ ਉੱਟ ਕੇ ਆਇਆ ਹੈ ਹਾਲਾਂਕਿ ਜੋ ਸਿੱਖ ਨੇ ਜਨਾ ਜਿਹੜੇ ਸਿੱਖ ਸਜੇ ਨੇ ਉਹ Hindu ਧਰਮ ਤੋਂ ਨੇ ਇਹ Hindu versus Musalman ਕਰ ਰਹੇ ਨੇ ਤੁਹਾਨੂੰ ਕੀ ਲੱਗਦਾ ਹੈ ਇਹ ਕੀ ਕਰਨਾ ਚਾਹੁੰਦੇ ਨੇ ਬਾਬਾ ਜੀ ਲੜਾਈ ਪਾਣਾ ਚਾਹੁੰਦਾ ਇਹਨੂੰ ਇਸ ਗੱਲ ਦਾ ਪਤਾ ਨਹੀਂ ਇਹਨੇ ਆਪ ਵੀ ਅਮਰਿਤ ਛਕਿਆ ਆ ਅਸੀਂ ਵੀ ਅੰਮ੍ਰਿਤ ਦੀ ਮਹਾਰਾਜੀ ਕੋ ਛਕਿਆ ਉਥੇ ਕਿਸੇ ਨੂੰ ਮਨਾਈ ਨਹੀਂ ਚਾਹੇ ਕੋਈ ਹਿੰਦੂ ਆ ਚਾਹੇ ਕੋਈ ਮੁਸਲਮਾਨਾ ਚਾਹੇ ਉਹ ਕਿਸੇ ਵੀ ਚੀਜ਼ ਨੂੰ ਬਿਲੋਂਗ ਕਰਦਾ ਉਹ ਜਾ ਕੇ ਆਪਣਾ ਆਪਣੀ ਰਹਿਤ ਰੱਖ ਕੇ ਉਹ ਅੰਮ੍ਰਿਤ ਛਕ ਸਕਦਾ ਹੈ ਇਹ ਥੋੜੀ ਆ ਵੀ ਕੱਲਾ ਉਹ ਇਹ ਹਿੰਦੂਆਂ ਵਾਸਤੇ ਹੀ ਆ ਸਾਰਿਆਂ ਵਾਸਤੇ ਆ ਲੋਕ ਕਹਿੰਦੇ ਪਏ ਨੇ ਕਿ ਬਈ ਵੀਡੀਓ ਬਣਾਈ ਜਾਂਦੀ ਹੈ ਇੰਸਟਾਗ੍ਰam ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਉਹਨਾਂ ਲੋਕਾਂ ਨੂੰ ਟਾਰਗੇਟ ਕਰ ਰਹੇ ਹੋ ਜੋ ਆਸਾਨੀ ਨਾਲ ਟਾਰਗੇਟ ਹੁੰਦੇ ਪਏ ਆ ਜਿਹੜੇ ਵੱਡੇ ਤਮਾਕਹਣੇ ਬੈਠੇ ਹੋਏ ਨੇ ਜਿਹੜੇ ਗੰਦ ਪ੍ਰਮੋਟ ਕਰਦੇ ਪਏ ਨੇ ਸਰੀਰਤਾ ਫਲੌਂਦੇ ਪਏ ਨੇ ਨੈਟਫਲਿਕਸ ਹੋ ਗਿਆ ਵੱਡੇ ਵੱਡੀ ਇਦਾਂ ਦੇ ਜਿਹੜੇ ਐਪ ਹੈਗੇ ਉਹਨਾਂ ਉੱਪਰ ਗੰਦ ਫੈਲਦਾ ਉਹਨਾਂ ਨੂੰ ਕਿਉਂ ਨਹੀਂ ਸਿੰਘ ਹੱਥ ਪਹੁੰਦੇ ਨੇ ਆ ਸੌਫਟ ਸੌਫਟ ਟਾਰਗੇਟ ਹੀ ਲੱਭਿਆ ਉਹਨਾਂ ਨੂੰ ਜਿਹੜਾ ਬੱਬਾ ਜੀ ਇਹ ਨੈਟਫਲਿਕਸ ਆ ਉਹਦੇ ਵਾਸਤੇ ਇੱਕ ਅਲੱਗ ਤਰ੍ਹਾਂ ਦੇ ਪੈਸੇ ਖਰਚਣੇ ਪੈਂਦੇ ਆ ਜਿਹੜਾ ਇੰਸਟਾਗ੍ਰam ਆ ਜਾਂ ਫੇਸਬੁੱਕ ਆ ਇਹ ਤਾਂ ਇੱਕ ਵਾਰੀ ਭਰ ਲਈ ਫ੍ਰੀ ਭਰੀ ਜਾਂਦੀ ਆ ਉਹਦੇ ਉੱਪਰ ਜੋ ਗਾਣ ਦਾ ਉਹ ਚੱਲੀ ਜਾਂਦਾ ਹੈ ਵਿੱਚ ਬੀਬੀਆਂ ਲੋਕ ਕਹਿੰਦੇ ਨਾ ਦੇਖੋ ਫਿਰ ਜੇ ਤੁਹਾਨੂੰ ਲੱਗਦਾ ਮੈਂ ਤਾਂ ਕਹਿੰਦਾ ਫੇ ਐਪ ਵੀ ਬੰਦ ਕਰ ਦਿਓ ਫੇਰ ਐਪ ਵੀ ਬੰਦ ਕਰ ਦਿਓ ਜਾਂ ਜਿਹੜੇ ਬੰਦੇ ਇਦਾਂ ਦੇ ਚਾਹਵਾਨ ਆ ਉਹ ਵੱਖਰੇ ਵੱਖਰੇ ਆਪਣਾ ਇਹ ਬਣਾ ਲੈਣ ਐ ਪਤੇ ਉੱਥੇ ਕਰੀ ਜਾਣ ਜੋ ਕਰ ਸਕਦੇ ਹੂੰ ਤੁਹਾਨੂੰ ਲੱਗਦਾ ਕਿ ਨਿਹੰਗ ਸਿੰਘਾਂ ਨੂੰ ਜੋ ਕੁਝ ਕੀਤਾ ਉਹ ਕਰਨਾ ਚਾਹੀਦਾ ਹੈ ਕਿਉਂਕਿ ਲੋਕ ਬੜੇ ਸਵਾਲ ਚੱਕ ਰਹੇ ਨੇ ਕਹਿੰਦੇ ਪਏ ਨੇ ਕਿ ਵੀ ਨਿਹੰਗ ਸਿੰਘ ਹ ਹੁਣ ਕਿਉਂ ਇਸ ਤਰੀਕੇ ਦੇ ਨਾਲ ਕਰ ਰਹੇ ਨੇ ਕੀ ਉਹ ਪੰਜਾਬ ਦਾ ਮਾਹੌਲ ਜੋ ਸੁਖਾਵਾਂ ਹੈਗਾ ਉਹ ਨਹੀਂ ਚਾਹੁੰਦੇ ਨੇ ਬਾਬਾ ਜੀ ਅਸੀਂ ਤਾਂ ਆਪ ਸ਼ਾਂਤੀ ਚਾਹੁੰਦੇ ਆ ਪਰ ਸ਼ਾਂਤੀ ਸਾਨੂੰ ਮਿਲਦੀ ਨਹੀਂ ਪਈ ਇਹ ਸਰਕਾਰਾਂ ਦੇ ਫਰਜ਼ ਆ ਜਿਹੜੇ ਅਸੀਂ ਕਰ ਰਹੇ ਆ ਸਰਕਾਰ ਇਹਨਾਂ ਚੀਜ਼ਾਂ ਦੇ ਨੱਤ ਪਾਵੇ ਇਹ ਕੋਈ ਫੋਰਨ ਕੰਟਰੀਆਂ ਥੋੜੀ ਐ ਪੰਜਾਬ ਆ ਉੱਥੇ ਹੀ ਉਸ ਕਮਰੇ 'ਚ ਹੀ ਬਹਿ ਕੇ ਸਾਡੀ ਮਾਂ ਟੀਵੀ ਦੇਖ ਰਹੀ ਹੁੰਦੀ ਆ ਉਸ ਕਮਰੇ ਦੇ ਵਿੱਚ ਹੀ ਸਾਡੀਆਂ ਭੈਣਾਂ ਬੈਠੀਆਂ ਹੁੰਦੀਆਂ ਆ ਸਿਰਫ ਅਸੀਂ ਜਿਹੜੇ ਗੰਦੇ ਕੰਟੈਂਟ ਆ ਨਾ ਉਹਦੇ ਤੇ ਗੱਲ ਕਰਦੇ ਆ ਹੋਰ ਕਿਸੇ ਤੇ ਨਹੀਂ ਕਰਦੇ ਹਮ ਜਿਹੜੇ ਮੈਂ ਹੁਣ ਤੁਹਾਨੂੰ ਕੀ ਗਵਾ ਚੈਨਲ ਦੇ ਮੋਰੇ ਤੁਸੀਂ ਕਈ ਚੀਜ਼ਾਂ ਦੇਖਿਓ ਕਿੰਨੇ ਗਲਤ ਬੋਲਦੇ ਆ ਇਹ ਮੈਂ ਤੁਹਾਨੂੰ ਇਦਾਂ ਦੀਆਂ ਵੀਡੀਓ ਦੇ ਸਕਦਾ ਆ ਹਮ ਜਾਂ ਤਾਂ ਇਦਾਂ ਦਾ ਕੋਈ ਕਾਨੂੰਨ ਬਣੇ ਵੀ ਜਿਹੜੇ ਇਦਾਂ ਦੇ ਕੰਟੈਕਟ ਬਣਾਉਂਦੇ ਉਹਨਾਂ ਦੇ ਉੱਪਰ ਕੋਈ ਕਾਰਵਾਈ ਹੋਵੇ ਠੀਕ ਆ ਜੀ ਠੀਕ ਆ ਇਹਨਾਂ ਨੂੰ ਆਪਣਾ ਆਜ਼ਾਦੀ ਆ ਜੀਣ ਦੀ ਜੋ ਮਰਜ਼ੀ ਕਰਨ ਪਰ ਲੋਕਾਂ ਨੂੰ ਤਾਂ ਨਾ ਆਪਣਾ ਦਿਖਾ ਲੈਣ ਇਹ ਤਾਂ ਲੋਕਾਂ ਨੂੰ ਵੀ ਦਿਖਾਈ ਜਾਂਦੇ ਆ